ਨਾ ਪਤਾ ਜਾਈਦਾ ਹੁੰਦਾਗਾ ਨਹੀਂ ਮੈਂ ਤਾਂ ਘਰ ਹੀ ਰਹਿਣਾਗਾ ਕਿਉਂ ਰਹਿਣਾਗਾ ਮੈਂ ਖੇਡਣਾਗਾ ਘਰੇ ਕਿਹਦੇ ਨਾਲ ਖੇਡੇਗਾ ਸਾਰੇ ਜਵਾਕ ਤਾਂ ਸਕੂਲ ਗਏ ਆ ਇਕੱਲਾ ਖੇਡ ਲੂੰਗਾ ਨਾ ਪਤਾ ਜਾਈਦਾ ਹੁੰਦਾਗਾ ਨਹੀਂ ਮੈਂ ਤਾਂ ਘਰ ਆ ਹੀ ਰਹਿਣਾਗਾ ਚੱਲ ਫਿਰ ਜਾ ਤਾ ਕਰ ਦੇ ਤਾ ਫਿਰ ਮੈਂ ਦਵਾਈ ਦਿੰਨੇ ਆ ਗਲਿੰਗ ਗਲਿੰਗ ਮੈਨੂੰ ਛੁੱਟੀ ਮਿਲਗੀ ਓਏ ਹਾਂ ਵੀ ਦੀਪੂ ਮਿਲ ਗਈ ਛੁੱਟੀ ਹਾਂਜੀ ਤੇ ਤੂੰ ਸਕੂਲ ਨਹੀਂ ਗਿਆ ਘਰੇ ਰਹਿਣਾ ਤੇ ਘਰੇ ਸਾਰੇ ਜਵਾਗ ਦਾ ਸਕੂਲ ਗਏ ਹੋਣਗੇ ਖੇਡੇਗਾ ਕਿਹਦੇ ਨਾਲ ਜੀ ਇਕੱਲਾ ਹੀ ਖੇਡ ਲੂੰਗਾ ਕਿੱਥੇ ਖੇਡੇਗਾ ਜੀ ਬਾਗ ਵਿੱਚ ਬਾਗ ਦੇ ਵਿੱਚ ਹਾਂਜੀ ਹੁਣ ਬਾਗ ਚ ਜਾਏਗਾ ਹਾਂਜੀ ਠੀਕ ਆ ਠੀਕ ਆ ਹਾਂ ਵੀ ਦੀਪੂ ਬੱਚਾ ਦਾ ਕੋਈ ਹੈ ਨਹੀਂ ਹੁਣ ਕਿਹਦੇ ਨਾਲ ਖੇਡੇਗਾ ਇਹ ਦੇਖੋ ਮਧੂ ਮੱਖੀ ਆਂਦੀ ਆ ਇਹਦੇ ਨਾਲ ਖੇਡੂੰਗਾ ਅੱਛਾ ਮਧੂ ਮੱਖੀ ਨਾਲ ਖੇਡੇਗਾ ਤੂੰ ਹਾਂਜੀ ਮਾਰੇ ਮੱਖੀ ਆਪਰਾ ਸੇਤ ਇਕੱਠਾ ਕਰਨਾ ਹੈਗਾ ਸੇ ਫੇਰ ਇਕੱਠਾ ਕਰ ਲਈ ਮੈਂ ਬੈਲੀ ਨਾ ਤੂੰ ਮੈਦ ਲਾਏਗਾ ਤੂੰ ਵੀ ਕੰਮ ਕਰ ਲੈ ਕੋਈ ਚੱਲ ਆਹੋ ਇਹ ਵੀ ਨਹੀਂ ਖੇਡਦੀ ਉਹ ਦੀਪੂ ਕੀ ਹੋ ਗਿਆ ਜੀ ਮਧੂਮੱਖੀ ਮੇਰੇ ਨਾਲ ਖੇਡਦੀ ਨਹੀਂ ਉਹ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਉਹਨੇ ਖੇਡਣਾ ਨਹੀਂ ਹੁਣ ਕਿਦਿਨੇ ਖੇਡੇਗਾ ਜੀ ਆ ਦੇਖੋ ਉਹ ਦੀਪੂ ਹਾਂਜੀ ਉਹ ਯਾਰ ਮਧੂਮੱਖੀ ਤਾਂ ਤੇਰੇ ਨਾਲ ਖੇਡੀ ਨਹੀਂ ਹੁਣ ਹੁਣ ਕਿਦਿਨੇ ਖੇਡੇਗਾ ਚੋਰਾ ਅੱਜ ਬਸ ਚੋਰੀ ਕਰਕੇ ਲੈ ਜਾਊਗਾ ਲਖਵਾਲੀ ਫੇਰ ਘਾਲੀ ਮੇਰੇ ਨਾਲ ਖੜਲਾ ਨਹੀਂ ਨਹੀਂ ਮੈਨੂੰ ਬਹੁਤ ਕੰਮ ਹੈਗਾ ਤੂੰ ਤਾਂ ਬੇਲਾ ਹੈਗਾ ਮਾਤਾ ਦੇ ਘਰ ਦੀ ਰਖਵਾਲੀ ਕਰਨੀ ਆ ਰਖਵਾਲੀ ਫੇਰ ਘਾਲੀ ਨਹੀਂ ਉਹ ਲੈ ਵੀ ਦੀਪੂ ਹੁਣ ਮੋਤੀ ਤੇਰੇ ਨਾਲ ਫੇਰ ਨਹੀਂ ਖੇਡਿਆ ਹੁਣ ਕਿਹਦੇ ਨਾਲ ਖੇਡੇਗਾ ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਵੀ ਬੱਚੇ ਇੱਥੇ ਹੈ ਨਹੀਂਗੇ ਤੇ ਤੂੰ ਨਾ ਘਰੇ ਰਹਿ ਤੂੰ ਗੱਲ ਆਪਦੀ ਮੰਮੀ ਦੀ ਵੀ ਨਹੀਂ ਸੁਣੀ ਤੇ ਹੁਣ ਨਾ ਤੂੰ ਮੇਰੀ ਗੱਲ ਸੁਣੀ ਆ ਹੁਣ ਕਿਹਦੇ ਨਾਲ ਖੇਡੇਗਾ ਯਾ ਦੇਖੋ ਚਿੜੀ ਆਉਂਦੀ ਆ ਚਿੜੀ ਨਾਲ ਖੇਡੇਗਾ ਹੁਣ ਤੂੰ ਠੀਕ ਆ ਠੀਕ ਆ ਠੀਕ ਆ ਠੀਕ ਆ ਚਿੜੀਆ ਚਿੜੀਆ ਮੇਰੇ ਨਾਲ ਖੇਡ ਲੂੰਗੀ ਨਹੀਂ ਮੈਂ ਤਾਂ ਆਪ ਦਾਲ ਦਾ ਬਣਾਉਣਾ ਹੈਗਾ ਆਲ ਦਾ ਫੇਰ ਬਣਾ ਲਈ ਨਹੀਂ ਫਿਰ ਮੈਂ ਮੇਰੀ ਆ ਜੂਗਾ ਪਲੀਜ਼ ਨਹੀਂ ਫਿਰ ਮੀ ਆਜੂਗਾ ਮੈਂ ਧਮਣਾ ਆਣੀ ਜਾਣਾ ਨਹੀਂ ਉਹ ਉਹ ਚਿੜੀ ਵੀ ਫਿਰ ਨਾ ਤੇਰੇ ਨਾਲ ਫੇਰ ਨਹੀਂ ਖੇਡੀ ਲੈ ਵੀ ਹੁਣ ਤਾਂ ਤੇਰਾ ਮੈਂ ਤੈਨੂੰ ਪਹਿਲਾਂ ਕਿਹਾ ਸੀ ਤੇਰੇ ਨਾਲ ਕਿਸੇ ਨੇ ਨਹੀਂ ਖੇਡਣਾ ਬਿਲੇ ਬੱਚੇ ਨਾਲ ਕੋਈ ਨਹੀਂ ਖੇਡਦੇ ਸਕੂਲ ਚਾਈਦਾ ਹੁੰਦਾਗਾ ਉਹ ਦੀਪੂ ਓਏ ਹੁਣ ਕਿਹਦੇ ਨਾਲ ਖੇਡੇਗਾ ਬਾਗ ਦੇ ਵਿੱਚ ਹੋਰ ਤਾਂ ਕੋਈ ਰਿਆ ਹੀ ਨਹੀਂ ਕਿਹਦੇ ਨਾਲ ਖੇਡੇਗਾ ਕੀੜੀਆਂ ਆਉਂਦੀਆਂ ਨੇ ਨਾਲ ਖੇਡੂੰਗਾ ਕੀੜੀਆਂ ਨਾਲ ਖੇਡੇਗਾ ਹਾਂਜੀ ਅੱਛਾ ਅੱਛਾ ਠੀਕ ਹੈ ਠੀਕ ਹੈ ਚਲ ਠੀਕ ਹੈ ਫਿਰ ਪੱਛਰਣੂ ਕਿੜੀਆ ਕਿੜੀਆ ਮੇਰੇ ਨਾਲ ਖੇਡ ਲਓਗੇ ਨਹੀਂ ਨਹੀਂ ਕੋਈ ਭੋਜਨ ਇਕੱਠਾ ਕਰੋ ਭੋਜਨ ਫੇਰ ਇਕੱਠਾ ਕਰ ਲਓ ਮੇਰੇ ਨਾਲ ਖੇਡ ਲਓ ਅਸੀਂ ਨਹੀਂ ਅਸੀਂ ਦਰਮੇਲੇ ਖੇਡ ਲਓ ਕਬੈ ਮਣੀਆਂ ਨਹੀਂ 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 ਖੇਡਣਾ ਭੋਜਨ ਭੋਜਨ ਉਹ ਦੀਪੂ ਦੇਖ ਲੈ ਹੁਣ ਤੇਰੇ ਨਾਲ ਕੋਈ ਨਹੀਂ ਖੇਡਿਆ ਜੇ ਤੂੰ ਸਕੂਲ ਜਾਂਦਾ ਤਾਂ ਵਧੀਆ ਗੱਲ ਸੀ ਠੀਕ ਹੈ ਕਿ ਨਹੀਂ ਹੁਣ ਕੀ ਕਰੇਗਾ